ਇਹ ਥੋੜਾ ਥੋੜਾ ਚੱਲੋ ਮੈਂ ਇਹ ਥੋੜਾ ਜਾਂ ਨਾ ਗਿੱਜੇ ਹੀ ਹੋਰ ਸਟੇਟਾਂ ਦੇ ਤੇ ਭਰ ਇਹਨਾਂ ਨੂੰ ਪਤਾ ਨਹੀਂ ਕਿ ਜਿੱਥੇ ਪੰਜਾਬ ਹਰਿਆਣਾ ਅੜ ਗਿਆ ਤੇ ਸਮਝ ਲਾ ਤੇਰਾ ਕੰਮ ਹੋ ਗਿਆ ਹੁਣ ਇਹਨੂੰ ਇਦਾਂ ਲੱਗਦਾ ਵੀ ਜਦਾਂ ਵੇਖੋ ਵੀ ਹੁਣ ਚਾਹ ਵਾਲਾ ਬੰਦਾ ਉਹਦੀ ਇੰਨੀ ਆਕੜ ਹੁੰਦੀ ਐਨਾਂ ਹੰਕਾਰ ਹੁੰਦਾ ਆਪਾਂ ਵੀ ਸ਼ਹਿਰਾਂ 'ਚ ਜਾਣੇ ਹਨਾ ਜਾ ਕੇ ਸਿੱਧਾ ਕਈਦਾ ਪ੍ਰਧਾਨ ਦੋ ਕੱਪ ਨਾਲ ਦੋ ਮੱਠੀਆਂ ਹੈਨਾ ਪਰ ਉਹ ਅੱਗੋਂ ਵਿਚਾਰਾ ਇਹ ਕਹੂਗਾ ਵੀ ਨਹੀਂ ਵੀਰ ਜੀ ਮੱਠੀਆਂ ਨਹੀਂ ਹੈਗੀਆਂ ਮਟਰ ਮਟਰ ਨਾਲ ਸਾਹ ਪਰ ਇਹ ਤੁਸੀਂ ਵੇਖ ਲਓ ਵੀ ਇਹਦੀ ਆਕੜ ਵੇਖੋ ਥੋਖੇ ਤੋਂ ਚੁੱਕ ਕੇ ਪ੍ਰਧਾਨ ਮੰਤਰੀ ਬਣਾਤਾ ਉਹਨੇ ਸਾਰਾ ਦੇਸ਼ ਹੀ ਐਂ ਲਾਇਆ ਵੀ ਜਿੱਦਾਂ ਸੜਿਆ ਡਾਲਿਆ ਧੌਣ 'ਚ ਜਿਹੜਾ ਤੇਰੀ ਧੌਣ ਦੇ ਵਿੱਚ ਸੜਿਆ ਵਾ ਉਹ ਸਾਰੇ ਪੰਜਾਬੀਆਂ ਲਈ ਇੱਕ ਮੋਮਬਤੀ ਵਾਲਾ ਧਾਗਾ ਵਾ ਤੇ ਇਹ ਜਿਹੜੇ ਪੰਗੇ ਲੈ ਲਏ ਆ ਜਿਵੇਂ ਹੁਣ ਸਾਡੇ ਉੱਥੇ ਬਜ਼ੁਰਗ ਜਾਂ ਸਾਰੇ ਉੱਥੇ ਕਹਿੰਦੇ ਨੇ ਕਿ 6 ਮਹੀਨੇ ਲਈ ਅਸੀਂ ਗਏ ਆ ਉਹ 6 ਮਹੀਨੇ ਨਹੀਂ ਗਏ ਉਹ ਝੂਠ ਬੋਲਦੇ ਆ ਕਿਉਂਕਿ ਪੰਜਾਬੀ ਜਦੋਂ ਕਹਿੰਦਾ ਨਾ ਮੈਂ 10 ਮਿੰਟ ਚ ਆਇਆ ਉਹ ਸਾਰੀ ਦਿਹਾੜੀ ਨਹੀਂ ਹੁੰਦਾ ਇਹ 6 ਮਹੀਨੇ ਵਾਲਾ ਰਸਨਾ ਛੱਡੋ ਤੁਸੀਂ ਤੇ ਹੋ ਸਕਦਾ ਜਿਹੜੀ ਅਗਲੀ ਜਿਹੜੀ ਆਉਣ ਵਾਲਾ ਟਾਈਮ ਜਿੰਨੀ ਸਰਕਾਰ ਇਹਦੀ ਰਹਿੰਦੀ ਆ ਨਾ ਇਹਦੀ ਮੀਟਿੰਗਾਂ ਜੀ ਲੱਗ ਜਾਣੀ ਇਹ ਨਹੀਂ ਜਾਣੇ ਆਉਣ ਵਾਲੇ ਵੇਖਿਓ ਦਿਨਾਂ ਚ ਆਪਣੇ ਜਿਹੜੇ ਬਜ਼ੁਰਗਿਆ ਨਾ ਉੱਥੇ ਬੈਠੇ ਉਹਨਾਂ ਨੇ ਵੇਖਿਓ ਨਾਲ-ਨਾਲ ਜਿੱਦਾਂ ਟਰਾਲੀਆਂ ਦੇ ਕਿਆਰੀਆਂ ਕੋੜ ਕੇ ਧੰਨਾਂ ਦੀਆਂ ਲਾ ਲੈਣਾ ਕਿਰਚਾ ਲਾ ਲੈਣੀ ਆ ਵੀ ਆਪਾਂ ਵੇਲੇਆਂ ਨੇ ਕਿਉਂਕੋ ਕੰਮਕਾਰ ਕਿੱਜੇ ਆ ਬਚੁਰ ਵੇਲੇ ਨਹੀਂ ਰਹਿ ਸਕਦੇ ਉਹਨਾਂ ਕੰਮਕਾਰ ਨਾਲ ਨਾਲ ਲਾ ਕੇ ਵੀ ਸਾਡੇ ਵੀ ਗੋਡੇ-ਗਾਡੇ ਚੱਲਦੇ ਰਹਿਣਗੇ ਨਾਲੇ ਤਾਜ਼ਾ-ਤਾਜ਼ਾ ਤੜਕੇ 'ਚ ਪਾਇਆ ਕਰਾਂਗੇ ਮਜੇ ਨਾਲ ਤੇ ਉਹਨੂੰ ਇਹ ਨਹੀਂ ਪਤਾ ਵੀ ਇਹ ਜੰਗਲਾਂ 'ਚ ਰਹਿ ਕੇ ਪੱਤੇ ਖਾ ਕੇ ਘੋੜਿਆਂ ਦੀਆਂ ਕਾਠੀਆਂ ਦੇ ਬਹਿ ਕੇ ਮੁਕਾਬਲੇ ਕਰਨ ਵਾਲੀ ਕੌਮ ਆ ਇੱਥੇ ਤੇ ਫਿਰ ਬਦਾਮ ਮਿਲ ਜਾਂਦੇ ਸਵੇਰੇ-ਸਵੇਰੇ ਤੇ ਇਹਨਾਂ ਨੇ 2-3 ਮਹੀਨੇ ਵੈਸੇ ਨਹੀਂ ਜਾਣਾ ਜਿੱਦਾਂ ਆਪਣੇ ਪਿੰਡਾਂ ਸੱਪ ਮਰੇ ਲਾ ਕੇ ਬੈਠੇ ਰਹਿੰਦੇ ਨਾ ਵੇਖੋ ਕਿਤੇ ਸੈਕ ਦਾ ਆਦਮੀ ਤੇ ਇਹਨਾਂ ਉਹਨਾਂ ਚੇਰ ਨਹੀਂ ਜਾਣਾ ਵੀ ਜਿੰਨਾ ਚੇਰ ਇਹਨਾਂ ਨੇ ਵੇਖੋ ਤਾਂ ਵੀ ਟਰਾਲੀਆਂ ਉੱਥੇ ਰਹਿਣ ਦੇਣੀਆਂ ਵੀ ਵੇਖੋ ਕਿਤੇ ਬਾਅਦ ਚ ਖੁਸਕਦਾ ਤੇ ਨਹੀਂ ਤੇ ਇਹ ਜਿਹੜਾ ਨਾ ਕੰਮ ਚਲੋ ਮੈਂ ਜਦ ਤੱਕ ਨਹੀਂ ਲੈਣਾ ਫੇਰ ਕਿਤੇ ਆਪਾਂ ਬੜਾਸ ਕੱਢਾਂਗੇ ਨਹੀਂ ਨਹੀਂ ਇਹ ਵੀਰੇ ਦੀ ਲੋੜ ਹੈ बिकॉज ਬਹੁਤ ਗੁੱਸਾ ਵੀ ਆ ਗਿਆ ਸੀ ਤੇ ਜੋ ਹੁਣ ਇਹ ਬੋਲ ਰਹੇ ਨੇ ਉਹ ਅਸੀਂ ਜ਼ਿਆਦਾ ਸੁਣਨਾ ਚਾਹਾਂਗੇ ਤੁਹਾਨੂੰ ਅਸੀਂ 4 ਮਿੰਟ ਵੈਕਸਟਰਾ ਦਿੰਦੇ ਥੈਂਕ ਯੂ ਥੈਂਕ ਯੂ ਮੇਰਾ ਥ੍ਰੀ ਆਨਲ ਮੇਰੀ ਪਹਿਲੀ ਸਟੇਜ ਆ ਬੋਲਿਆ ਨਹੀਂ ਮੇਰੇ ਕੋਲ ਜ਼ਿਆਦਾ ਉਧਰ ਬਾਹਰ ਅੰਦਰ ਭਾਵੇਂ ਜਿੰਨਾ ਮਰਜ਼ੀ ਬੁਲਾ ਲਓ ਨਹੀਂ ਨਹੀਂ ਚਲੋ ਹਾਂ ਹਾਂ ਸੌਰੀ ਸੌਰੀ ਮੈਂ ਇਧਰ ਭਾਈ ਕਹਿੰਦੇ ਆਜਾਂ ਚੰਚਾ ਕਿੱਥੇ ਆ ਰਿਹਾ ਚੱਲ ਚੱਲ ਚਲੋ ਇਦਾਂ ਆ ਕੇ ਚਲੋ ਆਪਣੇ ਜਿਵੇਂ ਆਪਣੇ ਹੋਰ ਤੁਸੀਂ ਸ਼ਿਸ਼ਾ ਸਿੰਘ ਸ਼ਿਸ਼ੂ ਬਾਰਡਰ ਆਉਣੀਆਂ ਆਪਣਾ ਲਾਸਟ ਬਾਰਡਰ ਹੀ ਦਿੱਲੀ ਵਾਲਾ ਉੱਥੇ ਜਦੋਂ ਆਪਣੇ ਸਾਰੇ ਬੰਦੇ ਪਹੁੰਚੇ ਨਾ ਤੇ ਸਾਰਿਆਂ ਨੇ ਕੀ ਕੀਤਾ ਵੀ ਉੱਥੇ ਬੈਰੀਅਰ ਲੱਗੇ ਕਿੰਨੇ ਪੂਰੀ ਫੋਰਸ ਲੱਗੀ ਹੈ ਨਾ ਪੂਰੇ ਜੋਸ਼ ਨਾਲ ਵੀ ਇੱਥੋਂ ਨਹੀਂ ਆਪਾਂ ਲੰਘਣ ਦੇਣੀ ਉਹ ਚਲੋ ਉੱਥੇ ਆ ਗਏ ਉਹਨਾਂ ਨਾਲ 3 ਘੰਟੇ ਅਥਰੂ ਗੈਸ ਦੇ ਗੋਲੇ ਸਹੇ ਪਾਣੀ ਦੇ ਬੁਸ਼ਾਰਾ ਸਹਿਆਂ ਟਾਟੂ ਕੇ ਮਾਰੇ ਬੈਰੀਕੇਡ ਪਰਾਂ ਪੂਰਾ ਰਾਹ ਸਾਫ਼ ਕੀਤਾ ਤੇ ਫਿਰ ਉੱਥੇ ਢੰਗ ਲਾ ਲਿਆ। ਕੋਈ ਇੱਕ ਪੁਲਿਸ ਵਾਲਾ ਅਫਸਰ ਆਨੰ ਮੰਦਾ ਹੈ ਕਿ ਅਬ ਤੂੰ ਰਾਸਤਾ ਖਾਲੀ ਆਗੇ ਚਲੇ ਜਾਓ। ਉਹ ਕਹਿੰਦੇ ਨਹੀਂ ਨਹੀਂ ਹੁਣ ਅਸੀਂ ਇੱਥੇ ਬਹਿਣਾ ਵਾ। ਆਂਦਾ ਚਲੇ ਜਾਓ। ਆਂਦਾ ਜੇ ਅਗਰ ਜਾਣਾ ਨਹੀਂ ਤਾਂ ਉਹ ਮਾਰੇ ਸਾਥ ਤਾਂ ਕੰਮੂ ਕੀ ਪੀਂਡ ਗੱਡੇ ਕਿਉਂ ਕੀ ਆ। ਉਹ ਕਹਿੰਦਾ ਹੈ ਤੁਹਾਡੀ ਅੜੀ ਭੰਣਣੀ ਹੀ ਕਿ ਰਾਹ ਖਾਲੀ ਹੋ ਗਿਆ ਹੁਣ ਅਸੀਂ ਬਹਿਣਾ ਵਾ। ਕਹਿੰਦੇ ਤੁਸੀਂ ਇਹ ਮੰਨ ਜਣਾ ਰਹੇ ਹੋ ਕਿ ਸਾਡੇ ਕੋਲ ਬੈਰੀਕੇਡ ਨਹੀਂ ਜੁਟੇ। ਠੀਕ ਹੈ ਜੀ। ਤੇ ਚਲੋ ਮੈਂ ਟਾਈਮ ਨਹੀਂ ਲੈਣਾ। ਤੇ ਸਾਰਿਆਂ ਦਾ ਜਿਹੜਾ ਹਰਿਆਣੇ ਵਾਲਿਆਂ ਦਾ ਤੇ ਪੰਜਾਬ ਵਾਲਿਆਂ ਦਾ ਹਰਿਆਣੇ ਵਾਲਿਆਂ ਦੇ ਪੰਜਾਬ ਵਾਲਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਤੇ ਹਰਿਆਣੇ ਵਾਲਿਆਂ ਲਈ ਇੱਕ ਤਾੜੀ ਜ਼ਰੂਰ ਮਾਰ ਦਿਓ ਕਿਉਂਕਿ ਐਸ ਤੀ ਸਾਡੇ ਨਾਲ ਮੋਢੇ ਨਾਲ ਮੋਢਾ ਥਾ ਕੇ ਸਾਡਾ ਛੋਟਾ ਭਰਾ ਤੇ ਹਮੇਸ਼ਾ ਇੱਥੇ ਇਕੱਠੇ ਰਹਿਣਾ ਵਾ ਤੇ ਬਸ ਖਿੱਚ ਕੇ ਰੱਖਣਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ